ਅੱਜ ਆਪਾਂ ਰਿਵਿਊ ਕਰਨੇ ਆ, ਜਦੋਂ ਤੁਸੀਂ ਪ੍ਰਾਪਰਟੀ ਖਰੀਦ ਰਹੇ ਹੋ, ਉੱਤੇ ਲਿਖਿਆ ਹੁੰਦਾ As-Is, ਕਿ ਪ੍ਰਾਪਰਟੀ As-Is ਹੈਗੀ ਹੈ। ਆਪਾਂ ਉਹਦਾ ਮਤਲਬ ਫਾਈਂਡ ਆਊਟ ਕਰਨੇ ਆ ਤੇ ਕਿੱਦਾਂ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ ਹੈਗਾ। ਪਹਿਲਾਂ ਹੈਗਾ ਕਿ ਜਦੋਂ ਵੀ ਪ੍ਰਾਪਰਟੀ ਤੁਹਾਡਾ ਏਜੰਟ ਕਹਿ ਰਿਹਾ ਕਿ ਇਹ As-Is ਹੀ ਹੈਗੀ ਹੈ, ਉਹਦਾ ਮਤਲਬ ਹੈ ਕਿ ਇਹ ਫਿਜ਼ੀਕਲ ਕੰਡੀਸ਼ਨ ਕਿੱਦਾਂ ਦੀ ਉਹਦੀ ਪ੍ਰਾਪਰਟੀ ਦੀ। ਮਤਲਬ ਕਿ ਘਰ ਦੇ ਉੱਤੇ ਜੇ ਕੋਈ ਰਿਪੇਅਰ ਦੀ ਜ਼ਰੂਰਤ ਹੈਗੀ ਹੈ, ਸੈਲਰ ਨੇ ਤੁਹਾਨੂੰ ਕੁਛ ਨਹੀਂ ਕਰਕੇ ਦੇਣਾ ਐਂਡ ਸੈਲਰ ਨੇ ਕਹਿਣਾ ਕਿ ਜੋ ਤੁਸੀਂ ਦੇਖ ਰਹੇ ਹੋ ਉਹ ਹੀ ਤੁਹਾਨੂੰ ਮਿਲੇਗਾ, ਰਾਈਟ? ਜੇ ਤੁਸੀਂ ਕਹਿੰਦੇ ਹੋ ਮੈਂ ਬੋਇਲਰ ਚੇਂਜ ਕਰਾਂ ਜਾਂ ਕੋਈ ਰੂਫ ਚੇਂਜ ਕਰਾਂ, ਉਹਨਾਂ ਨੇ ਨਹੀਂ ਕੁਛ ਕਰਨਾ। ਪਰ ਐਟ the same time ਜੇ ਕੰਡੀਸ਼ਨ ਵੱਲੋਂ ਤੁਸੀਂ ਠੀਕ ਹੈਗੇ ਹੋ, ਤੁਸੀਂ ਮੇਕ ਸ਼ੋਰ ਕਰਨਾ ਕਿ ਤੁਹਾਡਾ ਟਾਈਟਲ ਜੋ ਹੈਗਾ ਸਾਨੂੰ ਕਲੀਅਰ ਟਾਈਟਲ ਮਿਲੇ, ਰਾਈਟ? ਕਿ ਸਾਨੂੰ ਕੋਈ ਵੀ ਇਸ਼ੂ ਨਹੀਂ ਚਾਹੀਦਾ ਕਲੋਜ਼ਿੰਗ ਤੋਂ ਬਾਅਦ, ਕੋਈ ਓਨਰਸ਼ਿਪ ਡਿਸਪਿਊਟ ਕਿ ਇਹ ਮੇਰਾ ਘਰ ਹੈ ਜਾਂ ਕੋਈ ਲੀਨਸ, ਐਡੀਸ਼ਨਲ ਲੀਨਸ ਹੋਣ ਜਾਂ ਕੋਈ ਵੀ ਜਜਮੈਂਟ ਹੋਵੇ, ਸਾਨੂੰ ਕਲੀਅਰ ਟਾਈਟਲ ਚਾਹੀਦਾ ਹੈਗਾ, ਰਾਈਟ? ਉੱਪਰ ਨੈਕਸਟ ਹੈਗਾ ਕਿ ਜੇ ਕੋਈ ਓਪਨ ਪਰਮਿਟ ਹੋਵੇ, ਰਾਈਟ? ਘਰ ਦੇ ਉੱਤੇ ਕੋਈ ਵੀ ਪਰਮਿਟ, ਭਾਵੇਂ ਪਿਛਲੇ 20 ਸਾਲਾਂ ਤੋਂ ਹੈ, 10 ਸਾਲਾਂ ਤੋਂ ਹੈ, ਕੋਈ ਵੀ ਓਪਨ ਪਰਮਿਟ ਹੈਗਾ, ਆਪਾਂ ਚਾਹੁੰਦੇ ਹਾਂ ਕਿ ਸੈਲਰ ਇਹਦਾ ਉਹਨੂੰ ਕਲੋਜ਼ ਆਊਟ ਕਰੇ। ਐਂਡ ਜੇ ਪ੍ਰਾਪਰਟੀ ਦੇ ਉੱਤੇ ਕੋਈ ਵੀ ਵਾਇਲੇਸ਼ਨ ਲੱਗਾ ਹੈਗਾ, ਉਹ ਵਾਇਲੇਸ਼ਨ ਜਿਹੜਾ ਸੈਲਰ ਹੈਗਾ ਉਹਦੀ ਟੇਕ ਕੇਅਰ ਕਰੇ, ਰਾਈਟ? ਐਂਡ ਜੇ ਕੋਈ ਐਡੀਸ਼ਨਲ ਲੀਨਸ ਨੇ, ਪ੍ਰਾਪਰਟੀ ਟੈਕਸਸ ਜਾਂ ਕੰਟਰੈਕਟ ਦੀ ਲੀਨਸ, ਆਪਾਂ ਮੇਕ ਸ਼ੋਰ ਕਰਨੇ ਆ ਕਿ ਸੈਲਰ ਉਹਨੂੰ ਟੇਕ ਕੇਅਰ ਕਰੇ ਉਹਦੇ। ਐਂਡ ਜੋ ਕੰਟਰੈਕਟ ਦੇ ਵਿੱਚ, ਤੁਸੀਂ ਕੰਟਰੈਕਟ ਦੇ ਵਿੱਚ ਪੈਰਾਗ੍ਰਾਫਸ ਹੁੰਦੇ ਨੇ, ਉਹਨੂੰ ਕੰਟਿੰਜੈਂਸੀਜ਼ ਕਹਿੰਦੇ ਨੇ, ਉਹ ਆਪਾਂ ਮੇਕ ਸ਼ੋਰ ਕਰਨਾ ਹੈ ਕਿ ਇੱਕ Inspection ਦੀ ਕੰਟਿੰਜੈਂਸੀ ਹੋਵੇ। ਈਵਨ ਦੋ ਕਿ ਉਹ As-Is ਵੇਚ ਰਹੇ ਨੇ, ਸਾਨੂੰ ਤਾਂ ਪਤਾ ਹੋਣਾ ਚਾਹੀਦਾ ਹੈ ਕਿ ਹਾਂ ਵੀ ਕਿ ਪ੍ਰਾਪਰਟੀ ਦੀ ਕੰਡੀਸ਼ਨ ਕਿੱਦਾਂ ਦੀ ਹੈ, ਸਟਰਕਚਰਲ ਕਿੱਦਾਂ ਦਾ ਹੈਗਾ, ਰਾਈਟ? ਐਂਡ ਆਪਾਂ ਉਹਦਾ ਟਾਈਟਲ ਦੀ ਕੰਟਿੰਜੈਂਸੀ ਪਾਣੀ ਹੈ ਐਂਡ ਮੋਰਗੇਜ ਕੰਟਿੰਜੈਂਸੀ ਪਾਣੀ ਹੈ। ਇਹ ਤਿੰਨ ਡਿਫਰੈਂਟ ਪੈਰਾਗ੍ਰਾਫ ਹੁੰਦੇ ਨੇ ਜੋ ਤੁਹਾਨੂੰ ਪ੍ਰੋਟੈਕਟ ਕਰਨਗੇ, ਰਾਈਟ? ਐਂਡ ਆਪਾਂ ਮੇਕ ਸ਼ੋਰ ਕਰਨਾ ਕਿ ਜਿਹੜਾ ਤੁਹਾਡਾ ਅਟਰਨੀ ਹੈ ਉਹ ਤੁਹਾਡਾ ਕੰਟਰੈਕਟ ਨੂੰ ਰਿਵਿਊ ਕਰੇ ਐਂਡ ਤੁਹਾਨੂੰ ਪ੍ਰੋਟੈਕਟ ਕਰੇ। ਜੇ ਤੁਹਾਨੂੰ ਕੋਈ ਵੀ ਚੀਜ਼ ਦੀ ਮਦਦ ਦੀ ਜ਼ਰੂਰਤ ਹੈਗੀ ਹੈ, please get in touch.